ਬੇਟਾ, ਕੀ ਨਾਂ ਤੁਹਾਡਾ?
ਸਾਕਸ਼ੀ ਪਾਂਡੇ।
ਇਹ ਕਿਹੜੀ ਜਗ੍ਹਾ ਹੈਗੀ ਹੈ?
ਕੀਰਤੀ ਨਗਰ।
ਤੇ ਕਿਹੜੀ ਗੇਮ ਦੇ ਵਿੱਚ ਆਪਾਂ ਮੈਡਲ ਜਿਹੜਾ ਜਿੱਤਿਆ ਹੈਗਾ?
ਕਿੱਕ ਬਾਕਸਿੰਗ 'ਚ।
ਤੇ ਕਦੋਂ ਹੋਈ ਇਹ ਜਿਹੜੀ ਗੇਮ, ਕਿਹੜੀ ਜਗ੍ਹਾ ਤੇ ਸੀਗੀ?
23 ਤੋਂ 26 ਤਾਰੀਖ ਤੱਕ ਹੋਈ ਸੀਗੀ, ਸੋਲਨ 'ਚ ਹੋਈ ਸੀ, ਹਿਮਾਚਲ ਪ੍ਰਦੇਸ਼ 'ਚ।
ਤੇ ਇਹਦੇ ਵਿੱਚ ਕਿੰਨੇ ਕੁ ਪਾਰਟਿਸਪੈਂਟ ਹੋਰ ਸੀਗੇ?
ਇੱਥੇ ਆਲ ਇੰਡੀਆ ਆਏ ਸੀਗੇ।
ਤੇ ਤੁਹਾਡਾ ਜਿਹੜਾ ਮੈਡਲ ਕਿੰਨੇ ਨੰਬਰ ਦਾ ਇਹਦੇ ਵਿੱਚ?
ਫਸਟ।
ਤੇ ਅਕਸਰ ਇਹ ਦੇਖਿਆ ਜਾਂਦਾ ਵੀ ਇੱਕ ਛੋਟੇ ਜਿਹੇ ਏਰੀਏ ਤੋਂ ਉੱਠ ਕੇ ਤੇ ਜਦੋਂ ਆਪਾਂ ਇੰਨੇ ਵੱਡੇ ਮੈਡਲ ਜਿੱਤਦੇ ਆ ਤਾਂ ਕਿੱਦਾਂ ਦਾ ਫੀਲ ਹੁੰਦਾ?
ਬਹੁਤ ਵਧੀਆ ਮਹਿਸੂਸ ਹੁੰਦਾ।
ਪੜ੍ਹਾਈ ਦੇ ਨਾਲ ਨਾਲ ਜਿੱਦਾਂ ਤੁਸੀਂ ਦੱਸਿਆ ਵੀ ਮੈਡਲ ਵੀ ਤੁਸੀਂ ਕਾਫੀ ਜਿੱਤੇ ਆ ਕਿੱਕ ਬਾਕਸਿੰਗ ਦੇ ਵਿੱਚ, ਤੇ ਕਿੱਦਾਂ ਮੈਨੇਜ ਕਰਦੇ ਆ ਇਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ?
ਦੋਨਾਂ ਨੂੰ ਮੈਨੇਜ ਕਰਕੇ ਖੇਡਣਾ ਪੈਂਦਾ, ਕਰਨਾ ਪੈਂਦਾ।
ਪਿਤਾ ਜੀ ਕੀ ਕਰਦੇ ਆ?
ਪਾਪਾ ਮੇਰੇ ਸਿਕਿਉਰਿਟੀ ਗਾਰਡ 'ਚ ਆ।
ਤੇ ਮਾਤਾ ਜੀ?
ਮੰਮੀ ਲੋਕਲ ਫੈਕਟਰੀ 'ਚ ਲੇਬਰ ਆ।
ਘਰ 'ਚ ਹੋਰ ਕੌਣ ਕੌਣ ਹੈਗਾ ਜੀ?
ਬ੍ਰਦਰ ਤੇ ਮੰਮੀ ਡੈਡੀ।
ਤੇ ਕਿੱਦਾਂ ਤੁਹਾਡੇ ਮਨ 'ਚ ਕਿੱਦਾਂ ਆਇਆ ਵੀ ਤੁਸੀਂ ਇਹ ਗੇਮ ਜਿਹੜੀ ਚੂਜ਼ ਕੀਤੀ ਆ?
ਮੈਂ ਮਤਲਬ ਤਿੰਨ ਪਾਪਾ ਤੋਂ 5-7 ਸਾਲ ਹੋ ਗਏ ਖੇਡਦੇ ਹੋਏ। ਸ਼ੁਰੂ ਤੋਂ ਰੁਚੀ ਸੀਗਾ ਇਹ 'ਚ।
ਤੇ ਇਹਦੀ ਕੋਚਿੰਗ ਵੀ ਲੈ ਰਹੇ ਹੋ ਤੁਸੀਂ ਕਿਤੇ?
ਹਾਂਜੀ।
ਉਸਤਾਦ ਜੀ ਦਾ ਕੀ ਨਾਂ ਆ?
ਸ਼ੀਨਾ ਬੇਦੀ।
ਤੇ ਜਿੱਦਾਂ ਤੁਸੀਂ ਦੱਸਿਆ ਪਿਆ ਸੋਲਨ ਤੋਂ ਤੁਸੀਂ ਮੈਡਲ ਜਿੱਤ ਕੇ ਆਏ ਆ, ਤੇ ਹੁਣ ਤੱਕ ਕਿੰਨੇ ਕੁ ਪਾਰਟਿਸਪੈਂਟ ਤੁਸੀਂ ਕਰ ਚੁੱਕੇ ਆ ਤੇ ਕਿੰਨੇ ਕੁ ਮੈਡਲ ਆਪਾਂ ਜਿੱਤੇ ਆ ਹੁਣ ਤੱਕ?
ਹਾਂ। ਹਾਲੇ ਤਾਂ 10-15 ਮੈਡਲ ਜਿੱਤ ਚੁੱਕੇ ਆ, ਹਿਮਾਚਲ, ਸੋਲਨ, ਰਾਂਚੀ ਤੇ ਸੰਗਰੂਰ ਵਗੈਰਾ ਸਾਰੇ ਪਾਸੇ ਜਾ ਕੇ ਆਈ ਹਾਂ ਖੇਡ ਕੇ।
ਤੇ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਤੁਹਾਨੂੰ?
ਪੈਸੇ ਪੂਸੇ ਦਾ ਪ੍ਰੋਬਲਮ ਹੋ ਜਾਂਦਾ ਖੇਡਣ ਵੇਲੇ, ਓਪਨ ਖੇਡਣਾ ਹੁੰਦਾ, ਕੋਈ ਸਪਾਂਸਰ ਨਹੀਂ ਮਿਲਦਾ।
ਤੇ ਸਰਕਾਰ ਵੱਲੋਂ ਕੋਈ ਸਹਾਇਤਾ ਹੋਵੇ ਜਾਂ ਕਿਸੇ ਸੰਸਥਾ ਵੱਲੋਂ ਅੱਜ ਤੇ ਤੁਹਾਨੂੰ ਕੋਈ ਸਹਾਇਤਾ ਦਿੱਤੀ ਗਈ ਹੋਵੇ?
ਨਹੀਂ, ਅੱਜ ਤੱਕ ਕੋਈ ਸਹਾਇਤਾ ਨਹੀਂ ਮਿਲਿਆ।
ਤੇ ਤੁਸੀਂ ਜਿਹੜੀਆਂ ਸੰਸਥਾਵਾਂ ਜਿੱਦਾਂ ਪਲੇਅਰਸ ਨੂੰ ਅਡਾਪਟ ਕਰਦੀਆਂ ਜਾਂ ਉਹਨਾਂ ਦੀ ਹੈਲਪ ਕਰਦੀਆਂ ਜਾਂ ਸਰਕਾਰਾਂ ਹੈਲਪ ਕਰਦੀਆਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਉਹ ਮੈਨੂੰ ਵੀ ਹੈਲਪ ਕਰੇ, ਵਧੀਆ ਕੋਚਿੰਗ ਦਿੱਤਾ ਜਾਵੇ, ਇੰਟਰਨੈਸ਼ਨਲ ਖੇਡਣਾ ਚਾਹੁੰਦੀ ਹਾਂ।
ਪੰਜਾਬ ਸਰਕਾਰ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਸ਼ੁਰੂ ਕੀਤੀਆਂ ਗਈਆਂ ਆ, ਕਾਫੀ ਸਾਲ ਹੋ ਚੁੱਕੇ, 2-3 ਸਾਲ, ਤੇ ਤੁਸੀਂ ਇਹਨਾਂ ਦੇ ਵਿੱਚ ਵੀ ਖੇਡ ਕੇ ਆਏ ਆ, ਤੇ ਕਿੱਦਾਂ ਦਾ ਲੱਗਦਾ ਤੁਹਾਨੂੰ, ਕਿੱਦਾਂ ਦਾ ਉਪਰਾਲਾ ਸਰਕਾਰ ਦਾ ਹੈ?
ਇਹ ਬਹੁਤ ਵਧੀਆ ਉਪਰਾਲਾ ਹੈ, ਇਸ 'ਚ ਬਹੁਤ ਵਧੀਆ ਲੱਗਾ ਖੇਡ ਕੇ। ਇਹ 'ਚ ਹੈਲਪ ਵੀ ਬਹੁਤ ਬੱਚਿਆਂ ਦੇ ਕੀਤੇ ਆ। ਮੈਂ ਹੋਰ ਕੁਝ ਚਾਹੂੰਗੀ ਕਿ ਸਰਕਾਰ ਵੱਲੋਂ ਕਿ ਹੋਰ ਹੈਲਪ ਕੀਤੀ ਜਾਵੇ, ਪਲੇਅਰਾਂ ਨੂੰ ਅੱਗੇ ਵਧਾਇਆ ਜਾਵੇ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਯੂਥ ਨੂੰ ਨਸ਼ਿਆਂ ਤੋਂ ਹਟ ਕੇ ਗੇਮਾਂ ਵੱਲ ਧਿਆਨ ਦੇ ਦਿੱਤਾ ਜਾਵੇ।
ਤੁਸੀਂ ਇੰਨੇ ਅੱਜ ਤੇ ਮੈਡਲ ਜਿੱਤੇ ਆ, ਇਹਦੇ ਵਿੱਚ ਸਹਿਯੋਗ ਕਿਹਦਾ ਕਿਹਦਾ ਰਿਹਾ ਤੁਹਾਡੇ?
ਮੇਰੇ ਮੰਮੀ ਪਾਪਾ, ਮੇਰੇ ਕੋਚ ਸਾਹਿਬ, ਮੇਰੇ ਸਕੂਲ ਵੱਲੋਂ ਵੀ ਬਹੁਤ ਸਪੋਰਟ ਮੇਰੇ ਨੂੰ ਕੀਤਾ ਗਿਆ ਹੈ।
ਜਿੱਦਾਂ ਫਰੈਂਡ ਸਰਕਲ ਅਕਸਰ ਦੇਖਿਆ ਜਾਂਦਾ ਵੀ ਫਰੈਂਡ ਸਰਕਲ ਦਾ ਵੀ ਕਾਫੀ ਸਹਿਯੋਗ ਹੁੰਦਾ, ਤੇ ਤੁਹਾਡੇ ਦੋਸਤਾਂ ਦਾ ਇੱਕ ਸਹਿਯੋਗ ਰਿਹਾ?
ਹਾਂਜੀ, ਬਿਲਕੁਲ ਜੀ, ਉਹਨਾਂ ਨੇ ਬਹੁਤ ਮੈਨੂੰ ਕਿਹਾ ਕਿ ਹਾਂ ਖੇਡਣਾ ਚਾਹੀਦਾ, ਸਪੋਰਟ ਬਹੁਤ ਕੀਤਾ।
ਜੀ ਭਾਈ, ਕੀ ਨਾਂ ਜੀ?
ਮੇਰਾ ਨਾਮ ਜੋਗਿੰਦਰਪਾਲ।
ਤੁਸੀਂ ਕੀ ਲੱਗਦੇ ਸਾਕਸ਼ੀ ਦੇ?
ਮੈਂ ਇਹਨਾਂ ਦੇ ਪੜੋਸ 'ਚ ਰਹਿੰਦਾ।
ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਬੱਚੀ ਬੜੀ ਹੁਸ਼ਿਆਰ ਹੈ, ਪੜ੍ਹਨ ਲਿਖਣ 'ਚ ਵੀ ਹੁਸ਼ਿਆਰ ਹੈ, ਖੇਡਾਂ 'ਚ ਪਾਰਟੀਸਪੇਟ ਕਰਦੀ ਹੈ ਔਰ ਖੇਡਾਂ 'ਚ ਵੀ ਇਹਦਾ ਚੰਗਾ ਇੰਟਰਸਟ ਹੈ। ਨੈਸ਼ਨਲ ਲੈਵਲ ਸਟੇਟ ਲੈਵਲ ਸਾਰੇ ਖੇਡਦੀ ਹੈ।
ਜਿੱਦਾਂ ਕਿ ਸਾਕਸ਼ੀ ਜਿਹੜੀ ਮੈਡਲ ਜਿੱਤ ਕੇ ਆਈ ਆ, ਹੋਰ ਵੀ ਮੁਹੱਲੇ ਦੇ ਵਿੱਚ ਬੱਚੇ ਆ, ਉਹਨਾਂ ਨੂੰ ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਬਾਕੀਆਂ ਨੂੰ, ਸ਼ਹਿਰ ਵਾਸੀਆਂ ਨੂੰ?
ਇਹ ਬੱਚਿਆਂ ਨੂੰ ਐਗਰੈਸ਼ਨ ਹੁੰਦਾ ਹੈ, ਇਹਦੇ ਨਾਲ ਦੇਖ ਕੇ ਬੱਚੇ ਖੁਸ਼ ਹੁੰਦੇ ਨੇ। ਬੱਚੇ ਇਹਦੇ ਨਾਲ ਪਾਰਟਿਸਿਪੇਟ ਕਰਨ ਨੂੰ ਕਹਿੰਦੇ ਨੇ ਕਿ ਤੁਸੀਂ ਵੀ ਕਰੋ, ਅਸੀਂ ਵੀ ਕਰਾਂਗੇ। ਇਹ ਬੱਚੀ ਵੀ ਇੰਟਰਸਟ ਕਰਦੀ ਹੈ ਬੱਚਿਆਂ ਨੂੰ ਉਹ ਅੱਗੇ ਤੋਰਨ ਲਈ, ਉਹਨਾਂ ਦੀ ਵੀ ਪ੍ਰੇਰਨਾ ਦਿੰਦੀ ਹੈ।
ਇੱਕ ਪਾਸੇ ਆ ਤੇ ਬੱਚੀ ਆ ਖੇਡਾਂ ਦੇ ਵਿੱਚ ਮੈਡਲ ਜਿੱਤ ਰਹੀ ਆ ਤੇ ਇੱਕ ਪਾਸੇ ਆ ਕੁਝ ਬੱਚੇ ਜਿਹੜੇ ਆ ਨਸ਼ਿਆਂ 'ਚ ਪੈ ਜਾਂਦੇ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜੀ?
ਇਹ ਬੱਚੇ ਅੱਜ ਕੱਲ੍ਹ ਦੇ ਜ਼ਿਆਦਾਤਰ ਨਸ਼ਿਆਂ 'ਚ ਪੈ ਜਾਂਦੇ ਨੇ, ਪਰ ਇਹ ਬੱਚੀ ਲੋਕਾਂ ਨੂੰ ਵੀ ਸਮਝਾਉਂਦੀ ਹੈ, ਬੱਚਿਆਂ ਨੂੰ, ਛੋਟਿਆਂ ਨੂੰ, ਸਿਆਣੇ ਬੰਦਿਆਂ ਨੂੰ ਵੀ। ਆਪ ਵੀ ਨਹੀਂ ਕੋਈ ਇਦਾਂ ਦੇ ਕੰਮ ਕਰਦੀ ਤੇ ਬਸ ਇਸੇ ਤਰ੍ਹਾਂ ਹੀ ਹੈ, ਅੱਛੀ ਬੱਚੀ ਹੈ।
ਹਾਂਜੀ ਮਾਤਾ ਜੀ, ਕੀ ਨਾਂ?
ਸਤਿਆ ਦੇਵੀ।
ਤੁਸੀਂ ਕੀ ਲੱਗਦੇ ਸਾਕਸ਼ੀ ਦੇ?
ਮੈਂ ਗੁਆਂਢਣ ਹਾਂ।
ਕੀ ਕਹਿਣਾ ਚਾਹੁੰਦੇ ਬੱਚੀ ਬਾਰੇ?
ਇਸ ਬੱਚੀ ਵਾਸਤੇ ਦੇਖੋ, ਜਿੰਨੇ ਸਾਲ ਰਹਿੰਦੇ ਹੋ ਗਿਆ, ਸਾਡੇ ਬੱਚਿਆਂ ਵਾਂਗੂ ਬੱਚੀ ਹੈ, ਸਾਰਿਆਂ ਦੀ ਮਦਦ ਕਰਦੀ ਹੈ।
ਤੁਹਾਨੂੰ ਮਾਤਾ ਜੀ ਜਦੋਂ ਪਤਾ ਲੱਗਦਾ ਕਿ ਸਾਕਸ਼ੀ ਮੈਡਲ ਜਿੱਤ ਕੇ ਆਈ ਆ, ਪਹਿਲਾਂ ਵੀ ਕਾਫੀ ਮੈਡਲ ਜਿੱਤੇ ਆ ਹੁਣ ਤੇ ਹੁਣ ਵੀ ਮੈਡਲ ਜਿੱਤ ਕੇ ਆਈ ਆ, ਕਿੰਨੀ ਕੁ ਉਦੋਂ ਖੁਸ਼ੀ ਹੁੰਦੀ ਆ?
ਸਾਨੂੰ ਖੁਸ਼ੀ, ਬਹੁਤ ਖੁਸ਼ੀ ਹੁੰਦੀ ਹੈ। ਆਪਣੇ ਬੱਚੇ ਵਾਂਗੂ ਜਾਂ ਆਪਣਾ ਬੱਚਾ ਕਰਕੇ ਆ ਤੇ ਇਹ ਵੀ ਸੋਹਣੀ ਲੱਗਦੀ ਹੈ।
ਤੇ ਤੁਸੀਂ ਵੀ ਵਧਾਈਆਂ ਦੇਣ ਪਹੁੰਚਦੇ, ਅੱਜ ਵੀ ਵਧਾਈਆਂ ਦੇਣ ਪਹੁੰਚੇ ਹੋ ਇੱਥੇ।
ਹਾਂਜੀ।
ਤੇ ਬਾਕੀ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਆ ਜਿਹੜੇ ਖੇਡਾਂ ਨੂੰ ਛੱਡ ਕੇ, ਪੜ੍ਹਾਈ ਨੂੰ ਛੱਡ ਕੇ ਗਲਤ ਰਸਤਿਆਂ ਤੇ ਪੈਂਦੇ ਆ?
ਉਹਨਾਂ ਦਾ ਅਸੀਂ ਬੁਰਾਈ ਕਰਨਾ ਚਾਹੁੰਦੇ ਹਾਂ।
ਹਾਂਜੀ ਭਾਜੀ, ਕੀ ਨਾਂ ਤੁਹਾਡਾ ਜੀ?
जी, मेरा नाम धनंजय पांडे है।
ਸਾਕਸ਼ੀ ਕੀ ਲੱਗਦੀ ਤੁਹਾਡੀ?
मेरी ਕੁੜੀ है।
ਅੱਛਾ, ਕੀ ਕਹਿਣਾ ਚਾਹੁੰਦੇ ਤੁਸੀਂ ਇਹਦੇ ਬਾਰੇ?
मैं तो पहले तो सरकार को धन्यवाद करना चाहता हूँ कि जो यहाँ पे पंजाब में खेल के लिए आगे किए हैं और ਕੁੜੀ मेरी अच्छा खेलती है। उसके लिए मैं सरकार से अपील भी करना चाहूँगा कि मेरे को आगे प्रोत्साहित करे। मैं घरों बहुत उतना लायक नहीं हूँ, लेकिन फिर भी मेरे को ऐसे अपील करता हूँ मैं सरकार से कि मेरे को कुछ।
आप क्या काम करते हो?
मैं एक सिक्योरिटी गार्ड का काम करता हूँ।
तो घर का खर्चा कैसे चलता है ज्यादा?
खर्चा वैसे होते सिक्योरिटी गार्ड से लेके और जैसे होता है अपना, उसी में गुजारा करना पड़ता है। बड़ी मुश्किल से इसको मैं खेलने के लिए मैं भेजता हूँ। सर, मैं चाहता हूँ कि मेरी ਕੁੜੀ हाई लेवल खेलने के लिए मेरे को सरकार नहीं है, संस्थाओं और सरकारों द्वारा अपील करना चाहता हूँ कि इसको हाई लेवल खेलने के लिए कुछ सहायता किया, मेरे को सहायता किया जाए।